ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਅੱਜ ਤੁਹਾਨੂੰ ਤਲਵੰਡੀ ਟਰੈਕਟਰ ਮੇਲੇ ਤੇ ਦਿਖਾਉਣ ਲੱਗੇ ਹਾਂ ਟਰੈਕਟਰ ਨਵੇਂ ਨਵੇਂ। ਮੇਲਾ ਅੱਜ ਫੁੱਲ ਭਰਿਆ ਹੋਇਆ ਜੀ। 5050 ਡੀ ਜੌਂਡੀਅਰ 2017 ਮਾਡਲ ਹੈ, ਪੰਜਾਬ ਨੰਬਰ ਹੈ, 5,25,000 ਰੁਪਏ ਰੇਟ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਜੀ। 5050 ਡੀ ਜੌਂਡੀਅਰ V7 ਵਾਲਾ। ਟਾਇਰ ਹੈਗੇ ਆ ਜੀ ਇਸ ਦੇ 90 ਪੈਸੇ। 2017 ਮਾਡਲ ਹੈ, ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਇਸ ਤੋਂ ਬਾਅਦ ਆ ਗਿਆ ਜੀ ਹੋਲੈਂਡ 3630। ਟਾਇਰ ਇਸ ਦੇ ਹੈਗੇ ਜੀ 80 ਪੈਸੇ, 16 9 28 ਦੇ। 3 ਸਪੀਡ ਹੈ, 2012 ਮਾਡਲ ਹੈ, 4,35,000 ਰੁਪਏ ਰੇਟ ਹੈ ਇਸ ਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। 2012 ਮਾਡਲ ਹੈ, 4,35,000 ਰੁਪਏ ਰੇਟ ਹੈ ਇਸ ਦਾ। ਇਸ ਤੋਂ ਬਾਅਦ ਆ ਗਿਆ ਜੀ 735 ਸਵਰਾਜ, 2005 ਮਾਡਲ ਹੈ, 2,22,000 ਰੁਪਏ ਰੇਟ ਹੈ ਇਸ ਦਾ। ਅਗਲੇ ਟਾਇਰ ਅੱਧੇ ਹੈਗੇ, ਬੈਕ ਟਾਇਰ ਜਮਾਂ ਨਵੇਂ ਆ ਜੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਬੈਕ ਟਾਇਰ ਜਮਾਂ ਨਵੇਂ ਆ ਜੀ C8 ਸਮਰਾਟ ਦੇ ਜੀ। ਇਸ ਤੋਂ ਬਾਅਦ ਆ ਗਿਆ ਜੀ 855 ਸਵਰਾਜ, ਪੰਜਾਬ ਨੰਬਰ ਹੈਗਾ, 2003 ਮਾਡਲ ਹੈ। ਟਾਇਰ 80 85 ਪੈਸੇ, ਡਬਲ ਪੰਪ ਪਾਵਰ ਸਟੀਅਰਿੰਗ ਹੈ ਇਹ। 2003 model, double pump power steering. Tyre ਹੈਗੇ ਜੀ 80 85 ਪੈਸੇ ਇਸਦੇ ਤੇ ਪਾਵਰ ਸਟੀਅਰਿੰਗ ਹੈ। 2003 ਮਾਡਲ, ਪਾਵਰ ਸਟੀਅਰਿੰਗ। 2,85,000 ਰੁਪਏ ਰੇਟ ਹੈ, 2003 ਮਾਡਲ ਹੈ, ਡਬਲ ਪੰਪ ਆ ਦੇਖ ਲਓ ਜੀ, double pump power steering. Condition tractor ਦੀ ਚੈੱਕ ਕਰ ਲਓ ਜੀ। ਇਸ ਤੋਂ ਬਾਅਦ ਆ ਗਈ ਅਰਜਨ 605, ਟਾਇਰ 90 ਪੈਸੇ ਇਸ ਦੇ। ਅਲਟਰਾ ਅਰਜਨ 605, ਸਾਈਡ ਗੇਅਰ ਹੈਗਾ, ਟਾਇਰ 90 ਪੈਸੇ MRF ਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਇਸ ਤੋਂ ਬਾਅਦ ਆ ਗਿਆ ਜੀ 3630 ਸੁਪਰ, ਟਾਇਰ ਹੈਗੇ ਜੀ 70-75 ਪੈਸੇ, ਘੋੜਾ ਬੰਪਰ ਲੱਗਿਆ ਹੋਇਆ ਅੱਗੇ। 2013 ਮਾਡਲ ਹੈ, 4.5 ਲੱਖ ਰੁਪਈਆ ਰੇਟ ਹੈ। ਟਰੈਕਟਰ ਪੂਰਾ ਸਾਫ਼ ਹੈ, 2013 ਮਾਡਲ ਹੈ, 4.5 ਲੱਖ ਰੇਟ ਹੈ ਜੀ। 3630 ਸੁਪਰ, ਟਾਇਰ 70 ਪੈਸੇ ਜੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ 60, ਟਾਇਰ 70 ਪੈਸੇ, 70-75 ਪੈਸੇ, ਪੰਜਾਬ ਨੰਬਰ ਹੈ। 2010 ਮਾਡਲ ਹੈ, 2,90,000 ਰੁਪਈਆ ਰੇਟ ਹੈ ਇਸਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ਼ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ 60, 2004 ਮਾਡਲ ਹੈ, 1,85,000 ਰੁਪਈਆ ਰੇਟ ਹੈ। ਟਾਇਰ ਹੈਗੇ ਜੀ, ਅਗਲੇ ਟਾਇਰ ਅੱਧੇ ਕੁ ਹੈਗੇ ਆ, ਬੈਕ ਟਾਇਰ 35 ਕੁ ਪੈਸੇ ਆ। ਇੰਜਨ ਇਹਦਾ ਬਦਲਿਆ ਹੋਇਆ, 2006 ਮਾਡਲ ਵਾਲਾ ਲੱਗਿਆ ਹੋਇਆ, ਵੈਸੇ 2004 ਮਾਡਲ ਹੈ ਇਹ। ਇਸ ਤੋਂ ਬਾਅਦ ਆ ਗਿਆ ਜੀ 5911, ਤੁਹਾਨੂੰ 5911 ਦਿਖਾਉਣ ਲੱਗਿਆ ਜੀ। 1996 ਮਾਡਲ ਹੈ, 2 ਲੱਖ ਰੁਪਈਆ ਰੇਟ ਹੈ, ਪੰਜਾਬ ਨੰਬਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਪਾਵਰ ਸਟੀਅਰਿੰਗ ਕੀਤਾ ਹੋਇਆ ਜੀ। ਟਰੈਕਟਰ ਸਾਫ਼ ਲੱਗ ਰਿਹਾ ਜੀ। ਅਗਲੇ ਟਾਇਰ 90 ਪੈਸੇ, ਬੈਕ ਟਾਇਰ ਹੈਗੇ ਜੀ 40-45 ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਪਾਵਰ ਸਟੀਅਰਿੰਗ ਕੀਤਾ ਹੋਇਆ ਹੈਗਾ। ਪੰਜਾਬ ਨੰਬਰ ਹੈ। ਹੁੱਕ ਹਾਲੈਂਡ ਵਾਲੀ ਵਧੀਆ ਲੱਗੀ ਹੋਈ ਹੈ ਜੀ। ਡਰਾਬਰ ਨਾਲ ਹੈ, ਟਾਪ ਲਿੰਕ ਨਾਲ ਹੈ, ਛਤਰੀ ਛੁਤਰੀ ਸਾਰਾ ਕੁਝ ਸਮਾਨ ਨਾਲ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਪਾਵਰ ਸਟੀਅਰਿੰਗ ਕੀਤਾ ਹੋਇਆ ਜੀ। 5911 ਸਾਹਨ ਟਰੈਕਟਰ ਝੋਟਾ, 96 ਮਾਡਲ, 2 ਲੱਖ ਰੁਪਈਆ ਡਿਮਾਂਡ ਹੈ ਇਸ ਦੀ ਜੀ। ਇਸ ਤੋਂ ਬਾਅਦ ਆ ਗਿਆ ਜੀ ਇੰਡੋ ਫਾਰਮ, 2023 ਮਾਡਲ ਹੈ, 4,85,000 ਰੁਪਈਆ ਰੇਟ ਹੈ। Power steering, double pump, tyre 90-95 ਪੈਸੇ। 3055 NV Indo Farm, double clutch, power steering, 2023 model ਹੈ, 4,85,000 ਰੁਪਈਆ ਰੇਟ ਹੈ ਇਸਦਾ। ਟਰੈਕਟਰ ਪੂਰਾ ਸਾਫ਼ ਹੈ, 600, 625 ਘੰਟਾ ਚੱਲਿਆ ਹੋਇਆ।
ਡਬਲ ਡਿਸਟ੍ਰੀਬਿਊਟਰ ਹੈਗਾ। ਇਸ ਤੋਂ ਬਾਅਦ ਆ ਗਈ 855, 2019 ਮਾਡਲ ਹੈ, 6,15,000 ਰੁਪਈਆ ਰੇਟ ਹੈ। ਟਰੈਕਟਰ ਦੇ ਟਾਇਰ ਨਾਲ ਦੇ ਹੈਗੇ ਜੀ 75 80 ਪੈਸੇ, 14 9 28 ਦੇ, 14 9 28 ਦੇ, 2019 ਮਾਡਲ, 6,15,000 ਰੁਪਈਆ ਰੇਟ ਹੈ। ਟਰੈਕਟਰ ਪੂਰਾ ਫੁੱਲ ਸਾਫ਼ ਹੈ, power steering, double pump, Punjab number ਹੈਗਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। 75 80 ਪੈਸੇ ਟਾਇਰ ਹੈਗੇ ਟਰੈਕਟਰ ਦੇ। ਇਸ ਤੋਂ ਬਾਅਦ ਆ ਗਈ ਫਾਰਮ ਟਰੈਕ 60 ਸੁਪਰ ਮੈਕਸ, 2016 ਮਾਡਲ ਹੈ, 4,95,000 ਰੁਪਏ ਰੇਟ ਹੈ। ਕਨੋਪੀ ਛਤਰੀ ਲੱਗੀ ਹੋਈ ਹੈ, ਪੰਜਾਬ ਨੰਬਰ ਹੈ। ਟਾਇਰ ਫਰੰਟ ਅਗਲੇ ਟਾਇਰ ਜਮਾਂ ਨਵੇਂ ਹੈ, ਬੈਕ ਟਾਇਰ 90 95 ਪੈਸੇ ਜੀ MRF ਦੇ, 14 9 28 ਦੇ। Double pump, power steering, double distributor, top ਵਾਲਾ ਮਾਡਲ ਹੈ। ਉਸ ਤੋਂ ਬਾਅਦ ਆ ਗਈ ਸੋਨਾਲੀਕਾ DI 50, 2020 model ਹੈ, 5,35,000 ਰੁਪਏ ਰੇਟ ਹੈ। ਟਰੈਕਟਰ ਦੇ ਟਾਇਰ 80 90 ਪੈਸੇ ਹੈਗੇ, ਟਰੈਕਟਰ ਪੂਰਾ ਸਾਫ਼ ਹੈ। ਇਸ ਤੋਂ ਬਾਅਦ ਫਿਰ ਆ ਗਈ 855 ਸਵਰਾਜ, 2017 ਮਾਡਲ ਹੈ, 5,75,000 ਰੁਪਏ ਰੇਟ ਹੈ। ਅਗਲੇ ਟਾਇਰ ਨਵੇਂ ਹੈਗੇ, ਬੈਕ ਟਾਇਰ 80 85 ਪੈਸੇ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ 855, 2013 ਮਾਡਲ ਹੈ, 4,75,000 ਰੁਪਏ ਡਿਮਾਂਡ ਹੈ। ਟਰੈਕਟਰ ਦੇ ਅਗਲੇ ਟਾਇਰ ਜਮਾਂ ਨਵੇਂ ਹੈ, ਬੈਕ ਵੀ ਜਮਾਂ ਨਵੇਂ ਹੈ, ਚਾਰੇ ਟਾਇਰ ਨਵੇਂ ਹੈ। 2013 ਮਾਡਲ ਹੈ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ। ਇਸ ਤੋਂ ਬਾਅਦ ਆ ਗਿਆ ਜੀ 744 ਸਵਰਾਜ, 2015 ਮਾਡਲ ਹੈ, 4,98,000 ਰੁਪਏ ਰੇਟ ਹੈ। 2015 model, Punjab number, double pump, power steering, double distributor, double distributor। Tractor ਪੂਰਾ ਸਾਫ਼ ਹੈਗਾ, ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। Double pump, power steering, 2015 model. Tyre 75 80 ਪੈਸੇ। ਇਸ ਤੋਂ ਬਾਅਦ ਆਇਆ ਜੀ ਇੱਕ ਅਰਜਨ ਨੋਵੋ 605 DI 3 speed ਹੈ, 2020 ਮਾਡਲ ਹੈ। ਟਾਇਰ ਹੈਗੇ ਜੀ 80 85 ਪੈਸੇ, ਨਾਲ ਦੇ ਹੈ ਜੀ।
80-85 ਪੈਸੇ ਨਾਲ ਦੇ ਟਾਇਰ ਆ। 2020 ਮਾਡਲ ਹੈ, ਟੌਪ ਵਾਲਾ ਮਾਡਲ ਹੈ, 3 ਸਪੀਡ ਹੈ, ਬਿਨਾਂ ਚੇਂਜਰ ਵਾਲਾ। ਟਰੈਕਟਰ ਸਾਰਾ ਓਰੀਜਨਲ ਹੈ। 2020 ਮਾਡਲ ਹੈ, 6,45,000 ਰੁਪਈਆ ਰੇਟ ਹੈ। ਟਰੈਕਟਰ ਦੇਖ ਲਓ, ਪੂਰਾ ਸਾਫ਼ ਹੈ, ਸ਼ੀਸ਼ੇ ਵਾਂਗੂ ਚਮਕਦਾ ਟਰੈਕਟਰ। ਕੰਡੀਸ਼ਨ ਚੈੱਕ ਕਰੋ। ਮਰਗਾੜਾਂ ਮਰਗੂੜਾਂ ਦਾ ਪੂਰਾ ਸਾਫ਼ ਹੈ ਜੀ ਇਹ। 2020 ਮਾਡਲ ਹੈ। ਇਹ ਟਰੈਕਟਰਾਂ ਸੰਬੰਧੀ ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੋਵੇ, ਟਰੈਕਟਰ ਲੈਣਾ ਹੋਵੇ, ਆਪਣੇ ਨਾਲ ਕਰ ਲਿਓ ਕੰਟੈਕਟ। 88025404 ਆਪਣਾ ਮੋਬਾਈਲ ਨੰਬਰ ਹੈ, 88025404। ਇਹ ਮੋਬਾਈਲ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਸ ਟਰੈਕਟਰਾਂ ਚੋਂ ਕੋਈ ਜਾਣਕਾਰੀ ਲੈਣੀ ਹੋਵੇ, ਟਰੈਕਟਰ ਲੈਣਾ ਹੋਵੇ, ਕੋਈ ਵੇਚਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਤੇ ਕਿਸੇ ਵੀਰ ਕੋਲੇ ਪਾਣੀ ਵਾਲਾ ਟੈਂਕਰ ਹੋਵੇ, ਉਹ ਵੇਚਣਾ ਹੋਵੇ ਕਿਸੇ ਨੇ 5000 ਲੀਟਰ ਤੋਂ ਪਲੱਸ ਵਾਲਾ, ਤਾਂ ਆਪਣੇ ਨਾਲ ਕੰਟੈਕਟ ਕਰਕੇ ਆਪਾਂ ਨੂੰ ਫੋਟੋਆਂ ਪਾ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ ਤੁਹਾਡਾ।